ਬਾਲੀਵੁੱਡ ਦੇ ਲੈਜੇਂਡਰੀ ਐਕਟਰ Manoj Kumar ਨੇ ਇਸ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ ਹੈ। ਸਤਾਸੀ ਸਾਲ ਦੀ ਉਮਰ ਵਿੱਚ ਉਹਨਾਂ ਨੇ ਆਪਣੇ ਆਖਰੀ ਸਾਹ ਮੁੰਬਈ ਦੇ ਇੱਕ ਹਸਪਤਾਲ ਵਿੱਚ ਲਏ। ਮਨੋਜ ਕੁਮਾਰ ਨੂੰ ਹਿੰਦੀ ਸਿਨੇਮਾ ਦਾ ਇੱਕ ਦਿੱਗਜ ਐਕਟਰ ਮੰਨਿਆ ਜਾਂਦਾ ਹੈ। ਖਾਸ ਤੌਰ ਤੇ ਉਹ ਆਪਣੀਆਂ ਦੇਸ਼ ਭਗਤੀ ਦੀਆਂ ਫਿਲਮਾਂ ਲਈ ਪਹਿਚਾਣੇ ਜਾਂਦੇ ਸਨ। ਉਹਨਾਂ ਨੂੰ ਭਰਤ ਕੁਮਾਰ ਦੇ ਨਾਮ ਨਾਲ ਵੀ ਇੱਕ ਅਲੱਗ ਪਹਿਚਾਣ ਮਿਲੀ ਹੋਈ ਸੀ। ਉਪਕਾਰ, ਪੂਰਬ ਪੱਛਮ, ਕ੍ਰਾਂਤੀ, ਰੋਟੀ ਕਪੜਾ ਔਰ ਮਕਾਨ ਉਹਨਾਂ ਦੀਆਂ ਸਫਲ ਫਿਲਮਾਂ ਵਿੱਚੋਂ ਇੱਕ ਸਨ। ਇਹ ਫਿਲਮਾਂ ਅੱਜ ਵੀ ਹਿੰਦੀ ਸਿਨੇਮਾ ਦਾ ਮਾਈਲਸਟੋਨ ਮੰਨੀਆਂ ਜਾਂਦੀਆਂ ਨੇ। ਮਨੋਜ ਕੁਮਾਰ ਨੂੰ ਸੱਤ ਫਿਲਮ ਫੇਅਰ ਅਵਾਰਡਸ ਦੇ ਨਾਲ ਸਨਮਾਨਿਤ ਕੀਤਾ ਗਿਆ ਹੈ। ਪਹਿਲਾ ਫਿਲਮ ਫੇਅਰ ਉਹਨਾਂ ਨੂੰ ਉੱਨੀ ਸੌ ਅਠਾਹਠ ਵਿੱਚ ਆਈ ਫਿਲਮ ਉਪਕਾਰ ਲਈ ਦਿੱਤਾ ਗਿਆ ਸੀ। ਉਹਨਾਂ ਨੂੰ ਉੱਨੀ ਸੌ ਬਾਨਵੇਂ ਵਿੱਚ ਪਦਮ ਸ਼੍ਰੀ ਦੇ ਨਾਲ ਸਨਮਾਨਿਤ ਕੀਤਾ ਗਿਆ। ਦੋ ਹਜ਼ਾਰ ਸੋਲਾਂ ਵਿੱਚ ਉਹਨਾਂ ਨੂੰ ਦਾਦਾ ਸਾਹਿਬ ਫਾਲਕੇ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਆਓ ਜਾਣਦੇ ਹਾਂ ਮਨੋਜ ਕੁਮਾਰ ਤੇ ਉਹਨਾਂ ਦੇ ਫਿਲਮੀ ਦੁਨੀਆ ਦੇ ਸਫ਼ਰ ਦੇ ਬਾਰੇ। ਮਨੋਜ ਕੁਮਾਰ ਦਾ ਅਸਲੀ ਨਾਮ ਹਰੀ ਕ੍ਰਿਸ਼ਨ ਗੋਸਵਾਮੀ ਸੀ। ਉਹਨਾਂ ਦਾ ਜਨਮ ਚੌਵੀ ਜੁਲਾਈ ਉੱਨੀ ਸੌ ਸੈਂਤੀ ਨੂੰ ਐਬਟਾਬਾਦ, ਬ੍ਰਿਟਿਸ਼ ਭਾਰਤ, ਹੁਣ ਖੈਬਰ ਪਖਤੂਨਖਵਾ, ਪਾਕਿਸਤਾਨ ਵਿੱਚ ਹੋਇਆ ਸੀ। ਜਦੋਂ ਮਨੋਜ ਕੁਮਾਰ ਦਸ ਸਾਲ ਦੇ ਸਨ ਤਾਂ ਉਹਨਾਂ ਦੇ ਛੋਟੇ ਭਰਾ ਕੁੱਕੂ ਦਾ ਜਨਮ ਉੱਨੀ ਸੌ ਸੰਤਾਲੀ ਵਿੱਚ ਹੋਇਆ। ਦੋ ਮਹੀਨੇ ਦੇ ਭਰਾ ਤੇ ਮਾਂ ਦੀ ਸਿਹਤ ਦੇ ਵਿਗੜਨ ਕਾਰਨ ਉਹਨਾਂ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਇਹ ਉਹ ਦੌਰ ਸੀ ਜਦੋਂ ਵੰਡ ਦੇ ਕਾਰਨ ਦੰਗੇ ਸ਼ੁਰੂ ਹੋ ਗਏ। ਹਰ ਪਾਸੇ ਅਫਰਾ ਤਫਰੀ ਦਾ ਮਾਹੌਲ ਸੀ। ਹਸਪਤਾਲ ਦੇ ਕਰਮਚਾਰੀ ਆਪਣੀ ਜਾਨ ਬਚਾਉਣ ਲਈ ਆਸੇ-ਪਾਸੇ ਭੱਜਣ ਲੱਗੇ। ਸਾਇਰਨ ਵੱਜਦੇ ਹੀ ਬਾਕੀ ਡਾਕਟਰ ਤੇ ਨਰਸਾਂ ਅੰਡਰਗਰਾਉਂਡ ਹੋ ਜਾਂਦੇ। ਅਜਿਹੇ ਵਿੱਚ ਸਹੀ ਇਲਾਜ ਨਾ ਹੋਣ ਕਰਕੇ ਮਨੋਜ ਕੁਮਾਰ ਦੇ ਭਰਾ ਦੀ ਮੌਤ ਹੋ ਗਈ। ਉਸ ਸਮੇਂ ਉਹਨਾਂ ਦੀ ਮਾਤਾ ਦੀ ਹਾਲਤ ਵੀ ਕਾਫੀ ਗੰਭੀਰ ਸੀ। ਆਖਿਰਕਾਰ ਉਹਨਾਂ ਦੇ ਪਰਿਵਾਰ ਨੇ ਪਾਕਿਸਤਾਨ ਨੂੰ ਛੱਡ ਕੇ ਭਾਰਤ ਆਉਣ ਦਾ ਫੈਸਲਾ ਕੀਤਾ। ਇਸ ਤਰ੍ਹਾਂ ਮਨੋਜ ਕੁਮਾਰ ਦਾ ਪਰਿਵਾਰ ਜੰਡਿਆਲਾ ਸ਼ੇਰ ਖਾਨ ਤੋਂ ਦਿੱਲੀ ਆ ਗਿਆ। ਇੱਥੇ ਉਹਨਾਂ ਨੇ ਸ਼ਰਨਾਰਥੀ ਕੈਂਪ ਵਿੱਚ ਦੋ ਮਹੀਨੇ ਬਿਤਾਏ। ਸਮਾਂ ਬੀਤਦਾ ਗਿਆ ਤੇ ਦੰਗੇ ਘਟਣ ਲੱਗੇ। ਸਾਰਾ ਪਰਿਵਾਰ ਕਿਸੇ ਨਾ ਕਿਸੇ ਤਰ੍ਹਾਂ ਦਿੱਲੀ ਵਿੱਚ ਜਾ ਬਸਿਆ, ਜਿੱਥੇ ਮਨੋਜ ਕੁਮਾਰ ਨੇ ਆਪਣੀ ਪੜ੍ਹਾਈ ਦੀ ਸ਼ੁਰੂਆਤ ਕੀਤੀ। ਸਕੂਲ ਤੋਂ ਬਾਅਦ ਉਹਨਾਂ ਨੇ ਹਿੰਦੂ ਕਾਲਜ ਤੋਂ ਆਪਣੀ ਗ੍ਰੈਜੂਏਸ਼ਨ ਨੂੰ ਪੂਰਾ ਕੀਤਾ ਤੇ ਨੌਕਰੀ ਦੀ ਭਾਲ ਸ਼ੁਰੂ ਕਰ ਦਿੱਤੀ। ਇੱਕ ਦਿਨ ਮਨੋਜ ਕੁਮਾਰ ਕੰਮ ਦੀ ਤਲਾਸ਼ ਵਿੱਚ ਫਿਲਮ ਸਟੂਡੀਓ ਵਿੱਚ ਸਨ ਤਾਂ ਉਹਨਾਂ ਨੂੰ ਇੱਕ ਆਦਮੀ ਨੇ ਦੇਖਿਆ। ਮਨੋਜ ਕੁਮਾਰ ਨੇ ਦੱਸਿਆ ਕਿ ਉਹ ਕੰਮ ਦੀ ਤਲਾਸ਼ ਕਰ ਰਹੇ ਨੇ, ਤਾਂ ਉਸ ਵਿਅਕਤੀ ਨੇ ਉਹਨਾਂ ਨੂੰ ਆਪਣੇ ਨਾਲ ਲਿਜਾਣ ਦਾ ਫੈਸਲਾ ਕੀਤਾ। ਮਨੋਜ ਕੁਮਾਰ ਨੂੰ ਫਿਲਮ ਦੀ ਸ਼ੂਟਿੰਗ ਵਿੱਚ ਵਰਤੀਆਂ ਜਾਣ ਵਾਲੀਆਂ ਲਾਈਟਾਂ ਤੇ ਹੋਰ ਸਮਾਨ ਚੁੱਕਣ ਦਾ ਕੰਮ ਮਿਲਿਆ। ਹੌਲੀ-ਹੌਲੀ ਮਨੋਜ ਦੇ ਕੰਮ ਤੋਂ ਖੁਸ਼ ਹੋ ਕੇ ਮੇਕਰਸ ਨੇ ਉਹਨਾਂ ਨੂੰ ਫਿਲਮਾਂ ਵਿੱਚ ਅਸਿਸਟੈਂਟ ਦੇ ਤੌਰ ਤੇ ਕੰਮ ਕਰਨ ਦਾ ਮੌਕਾ ਦਿੱਤਾ। ਵੱਡੇ-ਵੱਡੇ ਕਲਾਕਾਰ ਆਪਣੇ ਸ਼ਾਟ ਦੇ ਸ਼ੁਰੂ ਹੋਣ ਤੋਂ ਕੁਝ ਮਿੰਟ ਪਹਿਲਾਂ ਹੀ ਫਿਲਮ ਦੇ ਸੈੱਟ ਤੇ ਪਹੁੰਚਦੇ ਸਨ। ਅਜਿਹੇ ਵਿੱਚ ਸੈੱਟ ਤੇ ਹੀਰੋ ਤੇ ਪੈ ਰਹੀ ਲਾਈਟ ਨੂੰ ਚੈੱਕ ਕਰਨ ਲਈ ਮਨੋਜ ਕੁਮਾਰ ਨੂੰ ਹੀਰੋ ਦੀ ਥਾਂ ਤੇ ਖੜ੍ਹਾ ਕੀਤਾ ਗਿਆ। ਇੱਕ ਦਿਨ ਜਦੋਂ ਲਾਈਟ ਟੈਸਟਿੰਗ ਲਈ ਹੀਰੋ ਦੀ ਥਾਂ ਤੇ ਮਨੋਜ ਕੁਮਾਰ ਖੜ੍ਹੇ ਸਨ ਤੇ ਉਹਨਾਂ ਦੇ ਚਿਹਰੇ ਤੇ ਲਾਈਟ ਪਈ ਤਾਂ ਉਹ ਕੈਮਰੇ ਵਿੱਚ ਕਾਫੀ ਆਕਰਸ਼ਕ ਦਿਖਾਈ ਦਿੱਤੇ। ਇਹ ਦੇਖ ਕੇ ਨਿਰਦੇਸ਼ਕ ਨੇ ਉਹਨਾਂ ਨੂੰ ਉੱਨੀ ਸੌ ਸਤਵੰਜਾ ਵਿੱਚ ਆਈ ਫਿਲਮ ਫੈਸ਼ਨ ਵਿੱਚ ਇੱਕ ਛੋਟਾ ਜਿਹਾ ਰੋਲ ਆਫਰ ਕੀਤਾ। ਭੂਮਿਕਾ ਬੇਸ਼ੱਕ ਛੋਟੀ ਸੀ, ਪਰ ਮਨੋਜ ਨੇ ਕੁਝ ਮਿੰਟਾਂ ਦੀ ਅਦਾਕਾਰੀ ਦੇ ਨਾਲ ਆਪਣੀ ਛਾਪ ਛੱਡੀ। ਆਪਣੀ ਇਸੇ ਭੂਮਿਕਾ ਦੇ ਕਾਰਨ ਮਨੋਜ ਕੁਮਾਰ ਨੂੰ ਫਿਲਮ ਕਾਂਚ ਕੀ ਗੁੜੀਆ ਵਿੱਚ ਲੀਡ ਰੋਲ ਵਿੱਚ ਕਾਸਟ ਕੀਤਾ ਗਿਆ। ਪਹਿਲੀ ਸਫਲ ਫਿਲਮ ਦੇਣ ਤੋਂ ਬਾਅਦ ਮਨੋਜ ਕੁਮਾਰ ਨੇ ਰੇਸ਼ਮੀ ਰੁਮਾਲ, ਚਾਂਦ, ਬਨਾਰਸੀ ਠੱਗ, ਗ੍ਰਹਿਸਤੀ, ਆਪਣੇ ਹੋਏ ਪਰਾਏ, ਵੋ ਕੌਣ ਥੀ ਵਰਗੀਆਂ back to back superhit ਫਿਲਮਾਂ ਵਿੱਚ ਕੰਮ ਕੀਤਾ।
Manoj Kumar ਬਚਪਨ ਤੋਂ ਹੀ ਦਿਲੀਪ ਕੁਮਾਰ ਦੇ ਬਹੁਤ ਵੱਡੇ ਫੈਨ ਸਨ। ਮਨੋਜ ਕੁਮਾਰ ਨੂੰ ਦਿਲੀਪ ਸਾਹਿਬ ਦੀ ਫੈਨ ਸ਼ਬਨਮ ਕਾਫੀ ਜ਼ਿਆਦਾ ਪਸੰਦ ਆਈ ਸੀ। ਉਹਨਾਂ ਨੇ ਇਸ ਫਿਲਮ ਨੂੰ ਕਈ ਵਾਰ ਦੇਖਿਆ। ਇਸ ਫਿਲਮ ਵਿੱਚ ਦਿਲੀਪ ਕੁਮਾਰ ਦਾ ਔਨ ਸਕਰੀਨ ਨਾਮ ਮਨੋਜ ਸੀ। ਜਦੋਂ ਮਨੋਜ ਕੁਮਾਰ ਨੇ ਫਿਲਮਾਂ ਵਿੱਚ ਕਦਮ ਰੱਖਿਆ ਤਾਂ ਉਹਨਾਂ ਨੇ ਦਿਲੀਪ ਕੁਮਾਰ ਦੇ ਨਾਮ ਤੇ ਆਪਣਾ ਨਾਮ ਮਨੋਜ ਕੁਮਾਰ ਰੱਖ ਲਿਆ। ਉੱਨੀ ਸੌ ਪੈਂਹਠ ਵਿੱਚ ਮਨੋਜ ਕੁਮਾਰ ਨੂੰ ਦੇਸ਼ ਭਗਤੀ ਵਾਲੀ ਫਿਲਮ ਸ਼ਹੀਦ ਵਿੱਚ ਆਜ਼ਾਦੀ ਗੁਲਾਟੀਏ ਸ਼ਹੀਦ ਭਗਤ ਸਿੰਘ ਦੀ ਭੂਮਿਕਾ ਵਿੱਚ ਦੇਖਿਆ ਗਿਆ। ਇਹ ਫਿਲਮ ਕਾਫੀ ਜ਼ਿਆਦਾ ਹਿੱਟ ਰਹੀ ਤੇ ਇਸ ਦੇ ਗੀਤ ਐ ਵਤਨ ਐ ਵਤਨ, ਸਰਫਰੋਸ਼ੀ ਕੀ ਤਮੰਨਾ, ਮੇਰਾ ਰੰਗ ਦੇ ਬਸੰਤੀ ਚੋਲਾ ਨੂੰ ਕਾਫੀ ਪਸੰਦ ਕੀਤਾ ਗਿਆ। ਆਪਣੀਆਂ ਦੇਸ਼ ਭਗਤੀ ਵਾਲੀਆਂ ਫਿਲਮਾਂ ਦੇ ਕਾਰਨ ਮਨੋਜ ਕੁਮਾਰ ਹਰ ਪਾਸੇ ਛਾ ਗਏ। ਲਾਲ ਬਹਾਦਰ ਸ਼ਾਸਤਰੀ ਨੂੰ ਇਹ ਫਿਲਮ ਕਾਫੀ ਪਸੰਦ ਆਈ। ਸ਼ਾਸਤਰੀ ਜੀ ਦਾ ਨਾਅਰਾ ਸੀ, ਜੈ ਜਵਾਨ ਜੈ ਕਿਸਾਨ। ਸ਼ਾਸਤਰੀ ਜੀ ਨੇ ਮਨੋਜ ਕੁਮਾਰ ਨੂੰ ਇਸ ਨਾਅਰੇ ਤੇ ਫਿਲਮ ਬਣਾਉਣ ਦੀ ਸਲਾਹ ਦਿੱਤੀ। ਇਸ ਤੇ ਮਨੋਜ ਕੁਮਾਰ ਨੇ ਫਿਲਮ ਉਪਕਾਰ ਤੇ ਕੰਮ ਕਰਨਾ ਸ਼ੁਰੂ ਕੀਤਾ। ਹਾਲਾਂਕਿ ਉਹਨਾਂ ਨੂੰ ਫਿਲਮ ਲਿਖਣ ਜਾਂ ਫਿਰ ਨਿਰਦੇਸ਼ਨ ਦਾ ਕੋਈ ਤਜਰਬਾ ਨਹੀਂ ਸੀ। ਇੱਕ ਦਿਨ ਮਨੋਜ ਕੁਮਾਰ ਨੇ ਮੁੰਬਈ ਤੋਂ ਦਿੱਲੀ ਦੇ ਲਈ ਰਾਜਧਾਨੀ ਰੇਲ ਗੱਡੀ ਦੀ ਟਿਕਟ ਖਰੀਦੀ ਤੇ ਫਿਰ ਟ੍ਰੇਨ ਵਿੱਚ ਚੜ੍ਹ ਗਏ। ਉਹਨਾਂ ਨੇ ਅੱਧੀ ਫਿਲਮ ਰੇਲ ਗੱਡੀ ਵਿੱਚ ਬੈਠ ਕੇ ਲਿਖੀ ਤੇ ਅੱਧੀ ਵਾਪਸੀ ਦੇ ਵੇਲੇ। ਇਸ ਫਿਲਮ ਦੇ ਨਾਲ ਉਹਨਾਂ ਨੇ ਬਤੌਰ ਨਿਰਦੇਸ਼ਕ ਆਪਣੇ ਕਰੀਅਰ ਦੀ ਦੂਸਰੀ ਪਾਰੀ ਦੀ ਸ਼ੁਰੂਆਤ ਕੀਤੀ। ਉਪਕਾਰ ਉੱਨੀ ਸੌ ਸਤਾਹਠ ਦੀ ਸਭ ਤੋਂ ਵੱਡੀ ਫਿਲਮ ਸੀ। ਫਿਲਮ ਦੇ ਗਾਣੇ ਮੇਰੇ ਦੇਸ਼ ਕੀ ਧਰਤੀ ਸੋਨਾ ਉਗਲੇ ਅੱਜ ਵੀ ਦੇਸ਼ ਭਗਤੀ ਦੇ ਸਰਵੋਤਮ ਗੀਤਾਂ ਵਿੱਚੋਂ ਇੱਕ ਗਿਣੇ ਜਾਂਦੇ ਨੇ। ਫਿਲਮ ਵਿੱਚ ਮਨੋਜ ਕੁਮਾਰ ਦਾ ਨਾਮ ਭਾਰਤ ਕੁਮਾਰ ਸੀ। ਫਿਲਮ ਦੇ ਗੀਤਾਂ ਦੀ ਲੋਕਪ੍ਰਿਯਤਾ ਨੂੰ ਦੇਖਦੇ ਹੋਏ ਮੀਡੀਆ ਨੇ ਮਨੋਜ ਕੁਮਾਰ ਨੂੰ ਭਰਤ ਕਹਿ ਕੇ ਬੁਲਾਉਣਾ ਸ਼ੁਰੂ ਕਰ ਦਿੱਤਾ। ਇਸ ਦੇ ਬਾਅਦ ਉਹ ਪੂਰੀ ਦੁਨੀਆ ਵਿੱਚ ਭਾਰਤ ਕੁਮਾਰ ਦੇ ਨਾਮ ਨਾਲ ਮਸ਼ਹੂਰ ਹੋ ਗਏ। ਮਨੋਜ ਕੁਮਾਰ ਨੇ ਫਿਲਮ ਉਪਕਾਰ ਨੂੰ ਲਾਲ ਬਹਾਦਰ ਸ਼ਾਸਤਰੀ ਦੇ ਕਹਿਣ ਤੇ ਬਣਾਇਆ ਸੀ, ਪਰ ਬਦਕਿਸਮਤੀ ਦੇ ਨਾਲ ਲਾਲ ਬਹਾਦਰ ਸ਼ਾਸਤਰੀ ਇਸ ਫਿਲਮ ਨੂੰ ਨਹੀਂ ਦੇਖ ਸਕੇ। ਉੱਨੀ ਸੌ ਛਿਆਹਠ ਵਿੱਚ ਸ਼ਾਸਤਰੀ ਜੀ ਤਾਸ਼ਕੰਦ ਦੇ ਦੌਰੇ ਤੇ ਗਏ ਸਨ। ਵਾਪਸ ਆਉਣ ਤੋਂ ਬਾਅਦ ਉਹਨਾਂ ਨੇ ਫਿਲਮ ਉਪਕਾਰ ਦੇਖਣੀ ਸੀ, ਪਰ ਭਾਰਤ ਪਾਕਿਸਤਾਨ ਯੁੱਧ ਵਿੱਚ ਸ਼ਾਂਤੀ ਸਮਝੌਤੇ ਤੇ ਦਸਤਖਤ ਕਰਨ ਤੋਂ ਬਾਅਦ ਅਗਲੇ ਹੀ ਦਿਨ ਗਿਆਰਾਂ ਜਨਵਰੀ ਉੱਨੀ ਸੌ ਛਿਆਹਠ ਨੂੰ ਉਹਨਾਂ ਦੀ ਮੌਤ ਹੋ ਗਈ। ਇਹ ਫਿਲਮ ਉਹਨਾਂ ਦੀ ਮੌਤ ਦੇ ਇੱਕ ਸਾਲ ਦੇ ਬਾਅਦ ਗਿਆਰਾਂ ਅਗਸਤ ਉੱਨੀ ਸੌ ਸਤਾਹਠ ਨੂੰ ਬਾਕਸ ਆਫਿਸ ਤੇ ਰਿਲੀਜ਼ ਹੋਈ। ਮਨੋਜ ਕੁਮਾਰ ਨੂੰ ਸ਼ਾਸਤਰੀ ਜੀ ਨੂੰ ਫਿਲਮ ਨਾ ਦਿਖਾ ਸਕਣ ਦਾ ਪਛਤਾਵਾ ਹਮੇਸ਼ਾ ਰਿਹਾ। ਅੱਜ ਭਾਵੇਂ ਮਨੋਜ ਕੁਮਾਰ ਇਸ ਦੁਨੀਆ ਵਿੱਚ ਨਹੀਂ ਰਹੇ, ਪਰ ਆਪਣੀਆਂ ਫਿਲਮਾਂ ਦੇ ਜ਼ਰੀਏ ਉਹ ਹਮੇਸ਼ਾ ਸਾਡੇ ਦਿਲਾਂ ਵਿੱਚ ਜ਼ਿੰਦਾ ਰਹਿਣਗੇ।